ਉਹ ਇਦਾਂ ਨਾ ਕਰੀਏ ਆਪਾਂ। ਆਹ ਵੇਖੋ ਜੀ, ਮੁਸਲਮਾਨ ਵੀਰ ਵੀ ਜਿਹੜੇ ਸੇਵਾ ਕਰਦੇ ਹੋਏ, ਸਾਰਾ ਕੋਈ ਵੀ ਇਹੋ ਜਿਹਾ ਨਹੀਂ ਜਿਹੜਾ ਮਤਲਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਇਹ ਮਾਤਾ ਜੀ ਕਿਹੜਾ, ਕਿੱਥੇ ਆਪਾਂ ਬੈਠੇ ਆ ਹਲੇ? ਇਹ ਥੱਲੇ ਫਤਾ ਕੁੱਲਾ।
ਫੱਤਾ ਕੁੱਲਾ।
ਤੇ ਕਿਵੇਂ ਸੇਵਾ ਦਾ ਕਿੱਦਾਂ ਇੱਥੇ ਵਧੀਆ ਚੱਲਣ ਡਿਆ?
ਹਾਂਜੀ।
ਤੇ ਕੋਈ ਚੀਜ਼ ਦੀ ਲੋੜ ਹੋਵੇ ਇੱਧਰ?
ਰਾਸ਼ਨ ਪਾਣੀ ਵਾਧੂ ਮਿਲਦਾ ਜੀ।
ਅੱਛਾ, ਵਾਹਿਗੁਰੂ ਦੀ ਕਿਰਪਾ ਹਨਾ।
ਕਿਰਪਾ ਆਉਂਦਾ, ਪੱਠਾ ਡੱਕਾ ਵੀ ਮਾਲ ਡੰਗਰ ਦਾ ਆਉਂਦਾ।
ਤੇ ਪਾਣੀ ਕਿੰਨਾ ਕੁ ਲੱਥਿਆ ਵਾ?
ਪਾਣੀ ਲੱਥਿਆ ਤੇ ਦੋਹਰੇ ਫੇਰ ਸ਼ੁਰੂ ਹੋ ਗਿਆ ਜੀ।
ਪਾਣੀ ਫੇਰ ਵੱਧ ਗਿਆ।
ਹਾਂਜੀ।
ਆ ਵੇਖੋ ਸੰਗਤ ਜੀ, ਪਾਣੀ ਫੇਰ ਇੱਧਰ ਵਧਣਾ ਸ਼ੁਰੂ ਹੋ ਗਿਆ ਵਾ। ਇਹ ਆ ਪਿੱਛੋਂ ਪਾਣੀ ਕਿੰਨਾ ਕੁ ਵਧਿਆ ਹੋਊਗਾ ਹੁਣ?
ਪਰਸੋਂ ਕੱਲ ਆਂਦੇ ਹੀ ਛੱਡਿਆ ਵਾ ਤੇ ਅੱਜ ਸਾਡੇ ਫੇਰ ਦੋਹਰੇ, ਜਿੱਥੇ ਅੱਗੇ ਪੈਣ ਡਿਆ ਸੀ ਨਾ, ਉੱਥੇ ਦੋਹਰੇ ਦੋਹਰੇ ਫੇਰ ਚਾਲੂ ਹੋ ਗਿਆ।
ਵੇਖੋ ਮਾਤਾ ਜੀ ਹੁਣਾਂ ਨੇ ਜੋ ਵੀ
ਅੱਗੇ ਤੇ ਨਾ ਅਸੀਂ ਛੱਡ ਕੇ ਆਏ, ਗੱਲ ਲੱਗ ਲੰਘ ਕੇ ਆਏ।
ਸੱਤ ਵਜਣਾ ਆ, ਮਾਤਾ ਜੀ ਉਹਨਾਂ ਨੇ ਜੋ ਵੀ ਸੱਚ ਦੱਸਿਆ, ਨਹੀਂ ਤੇ ਕਈ ਆਂਦੇ ਆਇਆ ਹੀ ਨਹੀਂ ਕੋਈ ਸਾਡੇ ਕੋਲ, ਇੱਥੇ ਪਹੁੰਚਦਾ ਹੀ ਕੱਖ ਨਹੀਂ ਆ। ਆ ਵੇਖੋ ਮਾਤਾ ਹੁਣਾਂ ਜੀ ਦਾ ਧੰਨ ਜਿਗਰਾ ਵਾ ਜਿਹੜਾ ਇੱਥੇ ਬਹਿ ਕੇ ਵੀ ਜੋ ਵੀ ਮਤਲਬ। ਮਾਤਾ ਜੀ, ਤੁਹਾਨੂੰ ਹੁਣ ਕਿਸੇ ਚੀਜ਼ ਦੀ, ਨਾਲ ਪਸ਼ੂਆਂ ਦਾ ਚਾਰੇ ਦੀ, ਹੋਰ ਕਿਸੇ ਚੀਜ਼ ਦੀ ਲੋੜ ਆ?
ਹਾਂਜੀ, ਚਾਰਾ ਵੀ ਮਿਲਦਾ ਜਾਵੇ ਤੇ ਠੀਕ, ਓਦਾਂ ਆਉਂਦਾ ਵੀ ਇੱਕ ਜਿਹੜੇ ਜੱਟ ਜ਼ਿਮੀਂਦਾਰ ਉਹ ਆਪਣੇ ਜਿੱਦਾਂ ਆਖ ਦਿੰਦੇ, ਕੋਈ ਆਉਂਦਾ ਨਾ ਬਾਹਰੋਂ, ਉਹ ਆਪਣੇ ਲੈ ਜਾਂਦੇ ਆਪਣੇ ਵਾਕਬੀਆਂ ਵਾਲਿਆਂ ਦੇ, ਤੇ ਸਾਡੇ ਇੱਥੇ ਕੁੱਲੀਆਂ ਲਾ ਕੇ ਕੋਈ ਨਹੀਂ ਖਲੋਂਦਾ।
ਮਿਲਦਾ ਜਾਂਦਾ। ਹਾਂ, ਕੋਈ ਗੱਲ ਨਹੀਂ ਮਾਤਾ ਜੀ, ਆਪਾਂ ਇਹ ਮੈਸੇਜ ਤੁਹਾਡਾ ਪਹੁੰਚ ਜਾਣਾ।
ਹੁਣ ਸਵੇਰੇ ਵੀ ਗੱਡੀ ਭਰੀ ਥੱਲੇ ਚਲ ਗਈ।
ਇੱਕ ਵਾਰੀ ਫੇਰ ਇੱਥੇ ਦਾ ਤੁਸੀਂ ਐਡਰੈਸ ਦੱਸੋ, ਇਹ ਆਪਾਂ ਕਿੱਥੇ ਜੇ?
ਫੱਤਾ ਕੁੱਲਾ ਵਾ ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ ਹੱਦ ਆਵੇ।
ਇਹ ਰੋਡ ਹੱਦ, ਠੀਕ ਆ। ਇਹ ਸ੍ਰੀ ਹਰਗੋਬਿੰਦਪੁਰ ਤੋਂ ਲਾਈਟ ਵਾਲੇ ਚੌਂਕ ਤੋਂ ਟਾਂਡਾ ਹਨਾ, ਟਾਂਡੇ ਵਾਲਾ ਰੋਡ ਆ, ਭਾਈ ਮਾਨ ਸਾਹਿਬ ਦੇ ਕੋਲ।
ਹਾਂਜੀ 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 ਹਾਂਜੀ, ਬਸ।
ਠੀਕ ਆ ਮਾਤਾ ਜੀ, ਠੀਕ ਆ ਜੀ। ਇਹ ਜਿਹੜਾ ਹੁਣ ਆਇਆ, ਇਹ ਕੱਪੜੇ ਆਏ ਆ।
ਇਹ ਕੱਪੜੇ ਆਏ ਆ ਹਵੇ ਅਸੀਂ ਲੈਣ ਚ ਮੇਰੇ ਕੋਲ ਜਾਇਆ ਨਹੀਂ ਗਿਆ ਤੇ ਮੈਂ ਬੈਠੀ, ਮੈਂ ਮਿਲੂ ਮਿਲੂ ਨਹੀਂ ਤੇ ਨਾ ਸਹੀ,
ਉਹ ਵੇਖੋ ਮੁਸਲਮਾਨ ਭਰਾ ਆਏ ਆ, ਆਪਾਂ ਉੱਤਰ ਕੇ ਜਾਣਾ ਚਾਹੀਦਾ ਆਪਾਂ ਨੂੰ। ਆਓ ਆਓ ਵੇਖੀਏ।
ਮਿਲੂ ਮਿਲੂ ਤੇ ਮੈਂ ਕਿਹਾ ਨਹੀਂ ਤੇ ਨਾ ਸਹੀ, ਸਾਡੇ ਕੋਲ ਨਹੀਂ ਜਾਇਆ ਜਾਂਦਾ ਬਾਬਾ ਜੀ, ਛੱਡੇ ਖੱਡੇ ਜਾਂਦੇ ਖੋਹ ਮਾਈ ਹੁੰਦੀ ਹੈ।
ਨਹੀਂ ਕੋਈ ਨਹੀਂ, ਆਪਾਂ ਇੱਥੇ ਦੇ ਹਾਲਾਤ ਵੀ ਦੇਖੋ ਜੀ, ਖੋਹਾਂ ਵਾਕਿਆ ਖੋਹਣ ਦੇ ਹੱਥਾਂ 'ਚ। ਓਏ ਓਏ ਇਦਾਂ ਨਾ ਕਰੀਏ ਆਪਾਂ। ਆਹ ਵੇਖੋ ਜੀ, ਮੁਸਲਮਾਨ ਵੀਰ ਵੀ ਜਿਹੜੇ ਸੇਵਾ ਕਰਦੇ ਹੋਏ, ਸਾਰਾ ਕੋਈ ਵੀ ਇਹੋ ਜਿਹਾ ਨਹੀਂ ਜਿਹੜਾ ਮਤਲਬ ਸੇਵਾ ਨਹੀਂ ਕਰਨ ਡਿਆ। ਓਏ ਓਏ ਜਵਾਨੋ, ਓਏ ਓਏ ਓ ਪਰ ਪਾਸੇ ਹੋ, ਪਿੱਛੇ ਹੋ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਓ ਪਿੱਛੇ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਭਾਈਚਾਰਾ ਜਿਹੜੇ ਆ ਮੁਸਲਮਾਨ ਭਾਈਚਾਰਾ, ਇਹ ਵੀ ਇੱਥੇ ਹਰ ਪੀੜਤਾਂ ਦੀ ਸੇਵਾ ਕਰਦੇ ਪਏ ਆ।
ਖਾਨ ਸਾਹਿਬ, ਆਪਾਂ ਕਿੱਥੋਂ ਆਏ ਆ?
हम मेवात राजस्थान से आए हैं। नूह मेवात जो जिसको सब मशहूर है, नूह मेवात, हम उससे आए हैं। और पंजाब का जो इलाका है सब हमारे दिल में बसता है, सबकी हमदर्दी हमारे दिलों में है। जब हमने सुना कि पंजाब के अंदर ये सैलाब आ गया, हमारे सिख भाइयों पर ये परेशानी आ गई, तो हमारी माओ ने, बहनों ने, छोटे छोटे बच्चों ने, जवानों ने, सब ने मिलकर उसके लिए बहुत सारा राशन दिया है। सब चीज़ घर के लिए मुहैया है,
सारे जरूरत के सामान। जब हमें मालूम हुआ कि हमारे भाइयों पर परेशानी आ गई तो हमारे नूह मेवात हमारे इलाके से हजारों ट्रक आए हैं आपकी सेवा में, हमारे भाईचारे के लिए। हम ये राशन लाए हैं, वापसी के लिए नहीं लाए हैं।
जिसमें कपड़े हैं, राशन है, बर्तन है, तेल है, साबुन है, रोज़मर्रा की जो घर में इस्तेमाल होने वाली जो चीज़ें हैं सब लेकर आए हैं, बड़ा ट्रक भर कर लाए हैं।
कपड़े
ਜੇ ਪਿਆਰ, ਇਹੋ ਜਿਹਾ ਪਿਆਰ ਹੋਣਾ ਚਾਹੀਦਾ ਵਾ, ਜਿਹਨੂੰ ਵੀ ਪਤਾ ਲੱਗਦਾ, ਜਿਹਨੂੰ ਵੀ ਇਹ ਚੀਜ਼ ਦਾ ਪਤਾ ਲੱਗਦਾ ਇੱਥੇ ਮਤਲਬ ਲੋਕਾਂ ਤੱਕ ਆਹ ਚੀਜ਼ਾਂ ਚਾਹੀਦੀਆਂ ਵਾ, ਉਹ ਮਤਲਬ ਆਪਣੇ ਲੋਕਾਂ ਦੀ, ਸਾਡੇ ਪੰਜਾਬੀਆਂ ਦੀ ਬਾਂਹ ਫੜਨ ਆਉਂਦੇ ਆ। ਬਾਹਰੋਂ ਵੀ ਆ ਰਹੇ ਆ, ਜਿੱਦਾਂ ਕਈਆਂ ਨੇ ਕਹਿ ਬਾਹਰੋਂ ਕੋਈ ਵੀ ਨਹੀਂ ਆ ਰਿਹਾ, ਪਰ ਆ ਰਹੇ ਆ ਵੀਰ, ਇਹੋ ਜਿਹੀ ਕੋਈ ਗੱਲ ਨਹੀਂ ਆ। ਆਪਾਂ ਇਹ ਵੇਲੇ ਇੱਥੇ ਮਾੜੀ ਪਨਵਾ ਦੇ ਕੋਲ ਥੱਲੇ ਜਿਹੜਾ ਮੰਡ ਏਰੀਆ ਪੈਂਦਾ ਵਾ, ਫੱਤਾ ਕੁੱਲਾ ਪਿੰਡ ਤੇ ਭਾਈ ਮਾਨ ਸਾਹਿਬ ਦੇ ਥੱਲੇ ਇਹ ਬਿਆਸ ਦਰਿਆ ਪੈਂਦਾ। ਇੱਥੇ ਸੇਵਾ ਕਰਨ ਵੀਰ ਉੱਥੋਂ ਆਏ ਆ। ਵੀਰ ਉਹਨਾਂ ਨੇ ਦੱਸਦਾ ਇਹਨਾਂ ਨੇ ਜੋ ਵੀ ਘਰ ਦੇ ਵਿੱਚ ਨਿੱਤ ਮੁਹੱਈਆ ਹੋਣ ਵਾਲੀਆਂ ਚੀਜ਼ਾਂ ਵਾ, ਨਿੱਤ ਵਰਤਣ ਵਾਲੀਆਂ ਚੀਜ਼ਾਂ, ਉਹ ਲੈ ਕੇ ਆਏ ਆ। ਬੜੀ ਵੱਡੀ ਸੇਵਾ ਵਾ। ਪਰ ਇਹ ਆ ਜਿਹੜੇ ਸਾਡੇ ਲੋਕ ਆ ਨਾ, ਇਹ ਇੱਧਰ ਵੇਖੋ ਜੀ ਕੀ ਬਣਦਾ ਪਿਆ।
ਭੁੱਖ ਜ਼ਿਆਦਾ ਖਿਲਾਰਦੇ ਆ।
ਇਹਨਾਂ ਨੇ ਨਾ ਇਹਨਾਂ ਦਾ ਕੋਈ ਸਿਸਟਮ, ਹੱਥੋਂ ਖੋਈ ਜਾਂਦੇ ਆ। ਬੜੀ ਪਰੇਸ਼ਾਨੀ ਆਉਣ ਡਈ ਬਾਹਰੋਂ ਸੇਵਾ ਕਰਨ ਵਾਲਿਆਂ ਨੂੰ।
ਕੁੱਖ ਨਹੀਂ ਦੇਣ ਡਏ। ਜਾ ਤੂੰ ਵੇਖ ਲੈ ਉਹਦੇ ਵਿੱਚੋਂ।
ਕੋਈ ਸਾਡੇ ਲਾਇਕ ਸੇਵਾ ਦੱਸੋ, ਕੋਈ ਚਾਹ ਪਾਣੀ, ਕੋਈ
नहीं नहीं धन्यवाद,
नहीं बात
ਹੈ, ਕੋਈ ਵੀ ਸੇਵਾ ਦੱਸੋ ਸਾਨੂੰ।
नहीं नहीं नहीं, बस।
नहीं, एक फोटो लेना।
ਮਤਲਬ ਪਹਿਲਾਂ ਪਾਣੀ ਆਇਆ ਕਦੀ?
ਪਹਿਲੋਂ ਪਾਣੀ ਆਉਂਦੇ ਰਹੇ ਨੇ, ਪਰ
ਸਾਡੀ ਉਮਰ ਲੰਘ ਗਈ ਸਾਰੀ ਪਾਣੀ ਦੀ ਬਾਪੂ।
ਅੱਛਾ ਜੀ,
ਬਾਪੂ ਜੀ ਇੱਧਰ ਆਓ, ਤੁਸੀਂ ਵੀ ਇੱਥੇ ਆਓ।
ਸਾਡੇ ਵੇਖਣ ਚਾਰ, ਸਾਡੇ ਵੇਖਣ ਚਾਰ ਵਾਰੀ ਸਾਰਾ ਪਾਣੀ ਚਾਰ।
ਪਹਿਲਾਂ ਹੀ ਪਾਣੀ ਆਉਂਦੇ ਰਹੇ ਨੇ। ਆਹ ਜਿਹੜੇ ਦੋ ਪਾਣੀ ਆਏ ਨੇ, ਇਹ ਤਾਂ ਜ਼ਬਰ ਆਏ ਨੇ।
ਚਾਰ ਵਾਰ ਇੰਨਾ ਪਾਣੀ ਪਹਿਲਾਂ ਆਇਆ ਕਦੀ?
ਬਹਿ ਜਾਓ, ਬਹਿ ਜਾਓ।
ਹਾਂ, ਪਹਿਲਾਂ ਇੰਨਾ ਪਾਣੀ ਆਇਆ।
ਹਾਂ, 88 ਆਇਆ ਸੀਗਾ, ਪਰ ਜਿੰਨਾ
ਪਹਿਲਾਂ ਆਇਆ ਸੀ ਤੇ
88 ਤੋਂ ਵੱਧ ਐਰਕਾ ਦੱਸਦੇ,
ਐਕਾ ਦੋ ਗੁਣਾ ਵੱਧ ਆ।
ਐਕਾ ਵੱਧ, ਐਕਾ ਉਹਦੇ ਵੱਧ ਪਾਣੀ ਆਇਆ, ਐਕਾ ਵੱਧ ਆਇਆ।
ਐਰਕਾ ਦੋ ਗੁਣਾ।
88 ਸਾਡੇ ਵਾਹਿਗੁਰੂ ਨਾ ਹੈ ਵੇ ਵਾਹਿਗੁਰੂ,
ਆ ਟੁੱਟੀਆਂ ਟੁੱਟੀ ਹੈ, ਤਾਂ ਹੀ ਟੁੱਟੀਆਂ ਟੁੱਟੀਆਂ।
ਹਾਂਜੀ, ਤੇ ਬਾਪ ਅੱਛਾ ਜੀ,
ਸਾਡੇ 88 'ਚ ਪਾਣੀ ਇੱਧਰ ਇੱਧਰ ਬਾਅਦ ਚ ਆਇਆ ਸੀ, ਅਸੀਂ ਡੰਗਰ ਕੱਢ ਲਏ। ਐਕਾ ਪਾਣੀ ਇੰਨਾ ਟੁੱਟ ਗਿਆ,
ਹਾਂ,
ਬਾਪੂ ਯਕਦਮ ਆ ਗਿਆ ਪਾਣੀ,
ਕੋਈ ਚਾਰ ਗੁਣਾ ਤੋਂ ਵੱਧ ਆ।
ਮੈਂ ਨਾ ਮਿੰਟੋ ਮਿੰਟ ਮਹਾ ਆਪਣੇ ਆਪ ਨਿਕਲੇ ਆ। ਜਦ ਤੁਸੀਂ ਅੰਦਰ ਬੜੇ ਵੇਖੋ ਦਾਣੇ ਆ
ਇੱਥੇ ਤੁਸੀਂ ਬੈਠੇ ਨਾ, ਇੱਥੇ
ਮਤਲਬ ਜਾਨਾਂ ਹੀ ਬਚਾ ਕੇ ਨਿਕਲੇ ਤੁਸੀਂ।
ਜਾਂਦਾ ਖੜਾ ਅੰਬਾ ਮਹਾ ਮਹਾ ਹੀ
ਖਾਸਿਓ, ਇੱਥੇ ਤੁਸੀਂ ਬੈਠੇ ਨਾ, ਇੱਥੇ
ਕਿੰਨਾ ਕੁ ਵਹਾਅ ਤੇਜ਼ ਸੀ?
ਬੜੇ ਜ਼ੋਰ ਨਾਲ ਤੇ
ਇੱਥੇ ਇੱਥੇ ਬੰਦਾ ਲੰਘ ਸਕਦਾ ਇੱਥੋਂ ਦੀ, ਇੱਥੇ ਵੀ ਬੈਠੇ ਇੱਥੇ।
ਅੱਛਾ ਠੀਕ ਆ, ਚੰਗਾ ਪਾਣੀ ਦਾ ਵਹਾਅ ਤੇਜ਼
ਹਾਂ,
ਮੈਂ ਨਾ
ਸੀ।
ਨਹਿਰ ਪੂਰਾ ਜਿੰਨੀ ਨਹਿਰ ਛੱਡੀ ਉਹਨੇ ਵੱਡੀ,
ਜਲਦੀ ਜਲਦੀ ਅਸੀਂ ਆਪਣੇ ਆਪ ਲੈ ਕੇ ਨਿਕਲੇ
ਹਲੋ ਬਾਈ।
ਆ
ਮਹਾ ਹੀ।
ਇਹ ਪੰਜ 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 ਫੁੱਟ ਪਾਣੀ ਜਿਹੜਾ ਚੱਲਦਾ
ਬਾਪੂ ਨੂੰ ਪਾਓ ਯਾਰ, ਬਾਪੂ ਨੂੰ ਚੱਪਲਾ ਇੱਧਰ ਵੀ, ਇੱਧਰ ਬਾਪੂ ਨੂੰ ਚੱਪਲਾ ਦਿਓ, ਹੋਰ ਅਜੋੜਾ ਦਿਓ।
ਚੱਲ ਠੀਕ ਹੈ, ਕੋਈ ਨਹੀਂ, ਵਧੀਆ।
ਬਾਪੂ ਜੀ ਕਿੰਨਾ ਨੰਬਰ ਹੁੰਦਾ ਜੀ?
ਮੈਨੂੰ 10,000 ਆਉਣਾ ਭਰਾ, ਉਹਨੇ ਵਾਹ ਰਹਿਣ ਦਿੰਦਾ
ਬਾਪੂ ਚਲ ਬਾਪੂ ਨੂੰ ਦੇਣੇ ਆ, ਰਹਿਣ ਕਿਉਂ ਦੇਣੇ ਆ, ਜੇ ਆਪਣੇ ਕੋਲ
ਨਹੀਂ, ਵਧੀਆ, ਠੀਕ ਹੈ, ਕੋਈ
ਆਹ ਕੱਢ ਫੜੀ।
ਹੈ ਵਾ ਦਵਾਂਗੇ ਆਪੇ।
ਨਹੀਂ, ਕੋਈ ਨਹੀਂ, ਨਹੀਂ, ਕੋਈ ਗੱਲ।
ਇਹ ਤੁਹਾਡਾ ਹੀ ਆ, ਅਸੀਂ ਵੀ ਤੁਹਾਡੇ ਹੀ ਆਂਦੇ।
ਥੋੜਾ ਦਿੱਤਾ।
ਹਲੋ ਬਾਪੂ ਜੀ।
ਤੁਹਾਨੂੰ ਪਤਾ ਕੀ ਆ, ਪਾਣੀ ਦੀ ਗੱਲ ਛੱਡ।
ਨਹੀਂ, ਪਰਮਾਤਮਾ ਦਾ ਦਿੱਤਾ, ਇਹ ਵੀ ਅਸੀਂ ਵੀ ਪਰਮਾਤਮਾ ਦਾ ਦਿੱਤਾ ਖਾਂਦੇ ਹਾਂ।
ਪਹਿਲਾਂ ਵੀ ਜਿਹੜਾ ਹੈ ਨਾ ਹਰ ਚੀਜ਼, ਅੱਜ 35 ਸਾਲ ਤੋਂ ਬਾਅਦ ਆ ਪਾਣੀ ਆਇਆ, ਆ ਜਿਹੜਾ ਆਇਆ ਹੁਣ।
ਹੈ ਵੀ ਜੇ ਬੰਦੇ ਦਿਲ ਦਇਆ ਨਾ ਤੇ ਤਾਂ ਹੀ ਪਰਮਾਤਮਾ ਵਾਸਤਾ।
ਆ 35 ਸਾਲਾਂ ਦਾ ਆਇਆ ਪਾਣੀ ਆ ਵਾ, ਇਹ ਆਇਆ ਵੱਧ ਆ।
ਤਾਂ ਹੀ
ਟੁੱਟੀਆਂ ਤਾਂ ਹੀ ਟੁੱਟੀਆਂ ਨੇ,
ਹਾਂਜੀ।
ਅੱਛਾ ਜੀ।
ਉਦੋਂ ਟੁੱਟੀਆਂ ਨਹੀਂ ਸੀ ਟੁੱਟੀਆਂ, ਹੈਗਾ ਟੁੱਟੀਆਂ ਬੜੀਆਂ ਟੁੱਟ ਗਈਆਂ, ਤਾਂ ਹੀ ਬਚਾਅ ਹੋ ਗਿਆ।
ਪਾ ਕੇ ਵੇਖੋ ਬਾਗ, ਕੋਈ ਨਹੀਂ ਪਤਾ ਨਹੀਂ।
ਪਹਿਲਾਂ ਜਾਂ ਗਾਚੀ ਨਿਕਲ ਜਾਣੀ, ਲੱਭਣਾ ਹੀ ਨਹੀਂ।
ਤੇ ਪਿੰਡ ਦੇ ਲੋਕ ਪਹਿਲਾਂ ਸੇਫ ਹੋ ਗਏ, ਚਲ ਗਏ ਕਿਸੇ।
ਆਹ ਲੋਕੀ ਚਾਰਾ ਕੀਤਾ ਪੂਰਾ ਲੋਕਾਂ ਨੇ।
ਅੱਛਾ ਅੱਛਾ।
ਹਾਂਜੀ,
ਅੱਧੇ ਘੰਟੇ ਪਾਣੀ ਸਾਰਾ ਤੇਜ਼ ਚੜ ਗਿਆ ਫਿਰ।
ਡੰਗਰਾਂ ਦਾ ਫਿਰ ਕਿੱਦਾਂ ਕੀਤਾ?
ਡੰਗਰ ਲੈ ਗਏ ਕਈਆਂ ਨੇ, ਚਲੋ ਥੋੜੇ ਕਹਿੰਦਾ ਰੱਖੇ ਸੀ ਇੱਥੇ ਦੋ ਘਰਾਂ ਨੇ, ਅਸੀਂ ਤਾਂ ਲੈ ਗਏ ਹਾਂ।
ਚੱਲ ਰਹਿਣ ਦੇ ਵੀਰਾਂ, ਨਹੀਂ ਤੇ ਕੋਈ ਗੱਲ ਨਹੀਂ ਨਾ, ਐਵੇਂ ਇਹ ਵੀ ਰਹਿਣ ਦੇ, ਕੋਈ ਉਹ ਰਹਿਣ ਦੇ।
ਜਿਹੜੇ ਉੱਚੇ ਉੱਚੇ ਘਰ ਸੀ ਉਹਨਾਂ ਨੇ ਰੱਖ ਲਏ।
ਹਾਂ, ਉਹ ਲੈ ਗਏ, ਅਸੀਂ ਉੱਥੇ ਲੈ ਗਏ ਹਾਂ। ਆਹ ਜੀ ਜਗ੍ਹਾ ਵਾਹਵਾ ਸੀ।
ਚਲੋ ਚੜ੍ਹਦੇ ਗਾ।
ਇੱਥੋਂ ਸਾਰਾ ਛੱਤੀ ਵਾਲੇ ਨਾ ਪਾਣੀ ਇੱਥੇ 3-3 ਫੁੱਟ ਚੜ ਗਿਆ ਚਾਰ।
ਹਾਂ, ਅਸੀਂ ਬਹੁਤ
ਅੱਛਾ ਜੀ।
ਇੱਥੋਂ ਦਾ ਤਾਂ ਕਿੰਨਾ ਦੂਰ ਆ ਛੱਤੀ
ਹੁਣ ਸਾਨੂੰ ਜਾਣਾ ਆਉਣਾ ਉਧਰ ਜਾਈਦਾ, ਹਮ ਜਾਂਦੇ ਆ।
ਕਈ ਪਿੰਡਾਂ ਦੇ ਵਿੱਚ 10-10 ਫੁੱਟ ਪਾਣੀ ਚੜ ਗਿਆ,
ਹਾਂਜੀ। ਸਾਡੇ ਧੁੱਸੀਓ ਪਾਰ 12-12 ਫੁੱਟ ਪਾਣੀ ਚੜ ਗਿਆ।
ਕੀ ਕਰੇ ਬੰਦਾ ਹੁਣ?
12-12 ਫੁੱਟ ਆਂਦੇ ਦੱਸਦੇ ਪਾਣੀ ਚੜ ਗਿਆ ਸਾਡੇ
ਸਾਡੇ ਧੁੱਸੀਓ ਪਾਰ ਸਿਰਫ ਆਹ ਸਾਡਾ ਨਾ ਪਿੰਡ ਆ, ਆਹ ਲਾ ਇਹ ਬਕਾਇਦਾ ਟਰਾਲੀ ਸਾਡੀ
ਪਾਣੀ ਇੰਨਾ ਪਾਣੀ ਆ ਹਿਸਾਬ ਨਾਲ। ਉਹ ਪਿੰਡ ਪਰਲੇ ਬੰਨੇ, ਇਹ ਸਾਡਾ ਪਿੰਡ ਤੀਜੇ ਥਾਂ ਆਇਆ।
ਅੱਛਾ ਜੀ।
ਜ਼ਮੀਨ
ਇਹ ਉਹ ਥੱਲੇ ਹੁੰਦਾ ਸੀ, ਉੱਥੋਂ ਆਇਆ ਪਰਲੇ ਬੰਨੇ ਤੋਂ ਸੀ,
ਪਾਣੀ ਆਉਂਦਾ ਗਿਆ। ਹਾਂਜੀ ਹਾਂਜੀ।
ਸਾਡਾ ਬਾਹਰ ਪਿੰਡ ਜਾ ਆਲਾ ਜਾ ਕੇ ਕੋਈ ਟਰਾਲੀ ਨਹੀਂ ਲੈਣੀ
ਉੱਥੋਂ ਇੱਥੇ ਆਇਆ ਜੀ। ਇਹ ਹਿਸਾਬ ਲਾ ਲਓ।
12 ਫੁੱਟ ਮੂੰਹ ਨਾਲ ਕਹਿ ਲਈਦਾ, ਸੱਤਾਂ ਦੇ ਉੱਤੋਂ ਦੀ ਪਾਣੀ
ਕੋਈ।
ਬਹੁਤ ਪਾਣੀ ਹੋ ਗਿਆ।
ਚਲ ਗਿਆ।
ਆ ਚਲਾ ਗਿਆ।
ਬਾਬਾ ਜੀ ਆਓ।
ਚਲੋ ਚਲੋ।